ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਲੌਗ ਹੋ ਗਿਆ ਸ਼ੁਰੂ। ਅੱਜ ਫੇਰ ਸ਼ੁਰੂ ਕਰਦੇ ਆਂ ਉਹਦੀਆਂ ਗੱਲਾਂ ਬਾਤਾਂ ਤੋਂ। ਤੇ ਮੈਨੂੰ ਪੂਰਾ ਪਤਾ ਹੁੰਦਾ ਸੀ, ਜਿਉਂ ਡੈਡੀ ਨੇ, ਜਿਉਂ ਅਸੀਂ ਸੁਰਤ ਸੰਭਲੀ ਤੇ ਵੇਲੇ ਨਾਲ ਉੱਠਣਾ, ਸਾਨੂੰ ਆਖਣਾ, "ਵੇਲੇ ਨਾਲ ਉੱਠੋ ਓਏ।" ਜਿਹੜਾ ਜ਼ਿਮੀਂਦਾਰ ਆ, ਉਹ 5 ਵਜੇ, 6 ਵਜੇ ਦਿਨ ਦੇ ਚੜ੍ਹਾਅ ਨਾਲ ਸੂਰਜ ਨਿਕਲਣ ਤੋਂ ਪਹਿਲਾਂ ਥੱਲੇ ਆਇਆ ਹੋਵੇ। ਮੈਨੂੰ ਇੰਨਾ ਚੇਤਾ, ਹੁਣ ਵੀ ਰੋਜ਼ ਇੱਥੇ ਆਣ ਕੇ ਉਹਨੇ ਬਹਿ ਜਾਣਾ ਕੁਰਸੀਆਂ ਤੇ ਬਹਿ ਕੇ ਤੇ ਸਾਨੂੰ ਨਾ ਇੱਕ ਗੱਲ ਆਖਣੀ, ਵੇਲੇ ਨਾਲ ਪੁੱਤ ਉੱਠਿਆ ਕਰੋ, ਵੇਲੇ ਨਾਲ ਵਿਆਹ ਕਰੋ। ਤੇ ਆਖਣਾ, ਯਾਰ ਕੀ ਆ ਬੰਦੇ, ਸਿਸਟਮ ਉਹੋ ਜਿਹਾ ਚੇਂਜ ਹੋ ਜਾਂਦਾ। ਜਦੋਂ ਡੈਡੀ ਹੋਣੀ ਵਾਹੀ ਕਰਦੇ ਹੁੰਦੇ, ਉਦੋਂ ਬੰਦੇ 6 ਵਜੇ ਕੰਮ ਤੇ ਆ ਜਾਂਦੇ ਸੀ। ਉਦੋਂ ਕਿਸੇ ਨੂੰ ਦਿਹਾੜੀ ਨਾਲ ਕੰਮ ਨਾਲ ਮਸਲਾ ਨਹੀਂ ਹੁੰਦਾ, ਉਦੋਂ ਹੁੰਦਾ ਸੀ ਆਪਦਾ ਕੰਮ। ਹੁਣ ਹਰ ਇੱਕ ਬੰਦਾ ਪੈਸੇ ਦੀ ਦੌੜ 'ਚ ਆ, ਹਰ ਇੱਕ ਨੂੰ ਪੈਸੇ ਨਾਲ ਮਤਲਬ ਆ। ਲੇਟ ਆਉਂਦੇ ਆ ਤੇ ਆਖਣਾ, "ਥੱਲੇ ਜਾ ਕੇ ਕੀ ਕਰਨਾ?" ਉਹਨੇ ਆਖਣਾ, "ਨਾ, ਥੱਲੇ ਆਪਦਾ ਵੇਲੇ ਨਾਲ ਬੰਦਾ ਆਵੇ, ਸਾਰੇ ਜਣੇ ਬੈਠੇ ਹੋਣ, ਜੇ ਬੰਦੇ ਨਹੀਂ ਆਉਣੇ ਤੇ ਆਪਦੀ ਸਲਾਹ ਮਸ਼ਵਰਾ ਹੀ ਕਰ ਲੈਣ।" ਤੇ ਕਦੀ ਅਜੇ ਤੱਕ ਇਹ ਨਹੀਂ ਆਖਿਆ ਵੀ ਫਲਾਨਿਆ ਤੂੰ ਨਹੀਂ ਉਤਰਿਆ, ਢਿਮਕੜਿਆ ਤੂੰ ਨਹੀਂ ਉਤਰਿਆ। ਆਪ ਉਤਰ ਕੇ ਆਪਦੀ ਡਿਊਟੀ ਤੇ ਬਹਿ ਜਾਣਾ। ਜਦੋਂ ਅਸੀਂ ਆ ਜਾਣਾ, ਸਾਡੇ ਨਾਲ ਗੱਲਾਂ ਕਰਨ ਲੱਗ ਪੈਣੀਆਂ। ਇਹੋ ਹੀ ਅਗਾੜੀ ਜਦੋਂ ਹੁਣ ਬੰਦੇ ਆਉਂਦੇ ਆ ਮਿਲਣ ਵਾਲੇ, ਗੱਲਾਂ ਬਾਤਾਂ ਕਰਦੇ ਆ ਵੀ ਭੁੱਟੋ, ਭੁੱਟੋ ਉਹਨੂੰ ਪ੍ਰੇਮ ਨਾਲ ਆਂਹਦੇ ਹੁੰਦੇ ਸੀ ਕਿ ਉਹ ਐਂ ਕਰਦਾ, ਉਹ ਓਂ ਕਰਦਾ, ਇੱਦਾਂ ਕਹਿੰਦਾ ਹੁੰਦਾ ਸੀ, ਉਹ ਕੰਮ ਕਰਕੇ ਜਤਾਉਂਦਾ ਨਹੀਂ ਹੁੰਦਾ। ਤੇ ਮੈਂ ਰੋਜ਼ ਹੀ ਸੋਚਦਾ ਵੀ ਆਪਾਂ ਆਪਦੇ ਪਿਓ ਦਾ ਫਰਜ਼ ਜੋ ਆਪਾਂ ਨੂੰ ਸਿਖਾਇਆ, ਉਹਦੇ ਨਾਲ ਆਪਣਾ ਸ਼ੁਰੂ ਹੁੰਦਾ। ਜੇ ਉਹਨੇ ਅਜੇ ਤੱਕ ਕਦੀ ਕੰਮ ਨਹੀਂ ਜਤਾਇਆ ਸੀ ਤੇ ਅਗਾਂਹ ਆਪਣੀ ਵੀ ਉਹੀ ਸੋਚ ਹੋਣੀ ਚਾਹੀਦੀ ਆ ਵੀ ਜੋ ਜਿੱਦਾਂ ਦੇ ਪੂਰਨੇ ਉਹ ਪਾ ਗਿਆ, ਉਹਨਾਂ ਪੂਰਨਿਆਂ ਦੇ ਉੱਤੇ ਕਿੱਦਾਂ ਚੱਲਣਾ। ਆਪਦੇ ਵੱਲੋਂ ਪੂਰਾ ਬੈਸਟ ਕਰਾਂਗੇ। ਉਹ ਹਰ ਇੱਕ ਬੰਦਾ ਪੂਰਾ ਸਹੀ ਨਹੀਂ ਉਹਦੇ ਵਰਗਾ ਬਣ ਸਕਦਾ। ਚਲੋ, ਬਣਨ ਦੀ ਕੋਸ਼ਿਸ਼ ਕਰਾਂਗੇ, ਜਿੰਨਾ ਵੀ ਹੋ ਸਕੇ ਕਰਾਂਗੇ। ਵੀਡੀਓ ਰਾਹੀਂ ਤੁਹਾਨੂੰ ਦੱਸਦੇ ਰਵਾਂਗੇ, ਸਾਰਾ ਕੁਝ ਕਰਦੇ ਰਵਾਂਗੇ। ਤੇ ਪਰਮਾਤਮਾ ਉਹਨੂੰ ਆਪਦੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਬਾਕੀ ਦੁੱਖ ਦੀ ਗੱਲ ਆ, ਦੁੱਖ ਸਾਰਿਆਂ ਨੂੰ ਹੈਗਾ।
ਬਹੁਤ ਵੱਡਾ ਦੁੱਖ ਆ, ਪਰ ਕਈਆਂ ਦੁੱਖਾਂ ਦੇ ਅਗਾੜੀ ਇਹ ਦੁੱਖ ਫੇਰ ਘਟ ਜਾਂਦਾ, ਕਿਉਂਕਿ ਕਈਆਂ ਤੋਂ ਰੱਬ ਨੇ ਸਾਰਾ ਸਾਰਾ ਪਰਿਵਾਰ ਖੋਹ ਲਿਆ ਤੇ ਉਹਨਾਂ ਨੂੰ ਵੀ ਜਦੋਂ ਸਰਵਾਈਵ ਕਰਦੇ ਵੇਖੀਦਾ ਤੇ ਆਖੀਦਾ, ਯਾਰ, ਭਾਣਾ ਤੇ ਮੰਨਣਾ ਹੀ ਪੈਣਾ। ਭਾਣਾ ਮੰਨਣ ਦੀ ਕੋਸ਼ਿਸ਼ ਕਰਦੇ ਆ। ਜਦੋਂ ਯਾਦ ਆਉਂਦੀ ਆ, ਉਦੋਂ ਆਪਦੇ ਆਪ ਨੂੰ ਸੰਭਲੀਦਾ ਵਾ ਤੇ ਆਪਦੇ ਭਰਾਵਾਂ ਨੂੰ, ਭੈਣਾਂ ਨੂੰ ਤੇ ਘਰ ਵਾਲੀ, ਪਰਿਵਾਰ, ਮਾਂ, ਸਾਰਿਆਂ ਨੂੰ ਇਹੋ ਹੀ ਆ ਵੀ ਵੱਧ ਤੋਂ ਵੱਧ ਵਾਹਿਗੁਰੂ ਦੀ ਬਾਣੀ ਪੜ੍ਹਿਆ ਕਰੋ। ਤੇ ਮੈਂ ਨਾ ਇੱਕ ਸੋਚ ਕਰਦਾ, ਭਾਈ ਸੁਖਦੇਵ ਸਿੰਘ ਜੀ ਡੱਲਾ, ਉਹਦੀ ਕਥਾ ਰੋਜ਼ ਸੁਣੀਦੀ ਆ ਤੇ ਬਹੁਤ ਵਧੀਆ ਲੱਗਦਾ। ਦੁਨਿਆਵੀ ਗੱਲਾਂ ਤੇ ਬੜੀਆਂ ਚੰਗੀਆਂ ਲੱਗਦੀਆਂ, ਸੋਹਣੀਆਂ ਲੱਗਦੀਆਂ। ਜਿੰਨਾ ਹੀ ਆਪਾਂ ਆਪਦੇ ਆਪ ਨੂੰ ਬਾਣੀ ਨਾਲ ਜੋੜਾਂਗੇ ਤੇ ਫੇਰ ਹੀ ਆਪਾਂ ਨੂੰ ਭਾਣਾ ਮੰਨਣ ਦਾ ਬਲ ਉੱਦਮ ਬਖਸ਼ਣਾ। ਗੱਲਾਂ ਕਰੀਦੀਆਂ ਸੀ, ਭਾਣਾ ਮੰਨਣਾ ਸਿੱਖੋ। ਹਾਂ, ਭਾਣਾ ਮੰਨਣਾ ਪੈਣਾ। ਸੁੱਖ ਤੇ ਦੁੱਖ ਦੋ ਪਹਿਲੂ ਆ, ਕਦੀ ਸੁੱਖ ਤੇ ਕਦੀ ਦੁੱਖ। ਇਹ ਜ਼ਿੰਦਗੀ ਦੇ ਨਾਲ ਨਾਲ ਚੱਲਣੇ ਆ। ਇਹ ਮੰਨਣਾ ਹੀ ਪੈਣਾ, ਭਾਵੇਂ ਛੇਤੀ ਮੰਨ ਲਈਏ, ਭਾਵੇਂ ਲੇਟ ਮੰਨ ਲਈਏ, ਪਰ ਘਾਟ ਸਾਰੀ ਉਮਰ ਰਹਿਣੀ ਆ, ਭਾਣਾ ਮੰਨਣਾ ਪੈਣਾ। ਸਾਰੇ ਭੈਣਾਂ ਭਰਾਵਾਂ ਨੂੰ ਜਿਹੜੇ ਆਪਣੇ ਬਲੌਗ ਵੇਖਦੇ ਆ, ਰਿਸ਼ਤੇਦਾਰ, ਹਰ ਇੱਕ ਨੂੰ ਓਨਾ ਹੀ ਦੁੱਖ ਵਾ, ਕਿਉਂਕਿ ਜਦੋਂ ਕੋਈ ਇਨਸਾਨ ਜਾਂਦਾ, ਹਰ ਇੱਕ ਦੀ ਇੱਕ ਕਿਸੇ ਨਾ ਕਿਸੇ ਤਰੀਕੇ ਨਾਲ ਭਾਵਨਾ ਜੁੜੀਆਂ ਹੁੰਦੀਆਂ ਇੱਕ ਦੂਜੇ ਕਰੇ, ਦਿਲ ਵੱਡਾ ਕਰੇ ਤੇ ਜਿਹੜਾ ਦੁਨਿਆਵੀ ਸੰਸਾਰ ਦੇ ਵਿੱਚ ਚੱਲਣ ਡਏ ਆ, ਹੌਲੀ ਹੌਲੀ ਚੱਲੀ ਜਾਈਏ। ਬਾਕੀ ਅੱਜ ਜਿਹੜੇ ਜਿਹੜੇ ਕੰਮ ਹੋਣਗੇ, ਉਹ ਤੁਹਾਨੂੰ ਦਿਖਾਵਾਂਗੇ। ਤੇ ਹੁਣ ਉੱਠ ਕੇ ਆਪਦੀ ਡਿਊਟੀ ਤੇ ਪਹੁੰਚ ਗਏ ਆ। ਬਾਕੀ ਆਪਾਂ ਜਿਹੜੇ ਕੰਮ ਕਰਨੇ ਹੁਣ ਕਰਦੇ ਆ। ਪਹੁੰਚ ਗਏ ਆਪਾਂ ਆਪਦੇ ਕੰਮਾਂ ਕਾਜਾਂ ਤੇ। ਸੋਨੀਆ, ਮਾਣੋ ਤੇ ਰਾਣੋ ਵੇਖਣ ਡਈਆਂ। ਚਲੋ ਹੁਣ ਅੱਜ ਆਪਾਂ ਫੇਰ ਪਹੁੰਚ ਗਏ ਸ਼ੈੱਡ ਦੇ ਵਿੱਚ ਤੇ ਵੇਖਦੇ ਆ ਵੀ ਤੁਰ ਪਿਆ ਬੂਟਾ। ਤੇ ਆਹ ਆਪਾਂ ਜਿਹੜਾ ਬੂਟਾ ਲਾਇਆ ਡੈਡੀ ਦੀ ਯਾਦ 'ਚ, ਕਰੋ ਦਰਸ਼ਨ ਇਹਦੇ। ਠੀਕ ਆ, ਹਰਿਆ ਭਰਿਆ, ਤੁਰੂਗਾ ਹੌਲੀ ਹੌਲੀ। ਤੇ ਆਹ ਉਹਦਾ ਬਾਗ ਵੇਖ ਲਈਦਾ ਹੁਣ, ਮਾੜੀ ਤਰੇਲ ਆ, ਐ ਸਿਸਟਮ ਸਹੀ। ਹੁਣ ਕਣਕ ਭਰਨ ਦਾ ਕੰਮ ਨਾਲ ਚੱਲਣ ਡਿਆ। ਚਲੋ ਜ਼ਿੰਮੇਵਾਰੀ, ਸਾਰੇ ਬੰਦੇ ਜ਼ਿੰਮੇਵਾਰ ਆਪਣੇ। ਤੇ ਹੁਣ ਉਹਨਾਂ ਨੂੰ ਮਸ਼ੀਨ ਦੀ ਰਿਪੇਅਰ ਦਾ ਕੰਮ ਗਿਆ ਨਿਬੜ, ਇਹਨੂੰ ਗੇੜਾ ਪੈ ਗਿਆ, ਕਟਰ ਦਾ ਰਹਿ ਗਿਆ, ਬਾਅਦ ਚ ਕਰ ਲੈਣਗੇ।
ਚਾਬੀਆਂ ਸਾਰੀਆਂ ਇੱਕ ਝੋਲੇ 'ਚ ਪਾ ਦੇ। ਆਹੋ, ਸਮਾਨ ਸਾਂਭ ਦਿੰਦੇ। ਅਜੇ ਕੰਮ ਇਹਨਾਂ ਦਾ ਵਾਹਵਾ ਪਿਆ ਵਾ, ਕੱਲੀ ਮਸ਼ੀਨ ਰਿਪੇਅਰ ਅਜੇ। ਆਵੇ ਆਹ ਪਿਆ ਥ੍ਰੈਸ਼ਰ ਥਰੂਸ਼ਰ ਉੱਥੇ ਪਏ, ਇਹੋ ਜੀ ਨਿਬੜ ਗਿਆ ਕੰਮ। ਨਟ ਬੋਲਟ ਇਸ ਤਰ੍ਹਾਂ ਹੀ ਬੈਂਚ ਥੱਲੇ ਵਾੜ ਦੇ ਸਾਰੇ, ਬਸ ਚਾਬੀਆਂ ਸਾਰੀਆਂ ਸਾਂਭ ਦੇ। ਗੇੜਾ ਮਸ਼ੀਨ ਨੂੰ ਪਾ ਤਾ ਤੇ ਆਵੇ ਆ ਅਜੇ ਉਸ ਤਰ੍ਹਾਂ ਹੀ ਪਿਆ। ਆ ਵੀ ਨਹੀਂ ਅਜੇ ਬੈਠੀ ਇਹਨਾਂ ਦੀ। ਅਜੇ ਤੇ ਕੰਮ ਵਾਹਵਾ ਪਿਆ ਗੇਅਰ ਗੂਰ ਦਾ ਕਰਨ ਵਾਲਾ। ਲੈ, ਆ ਵੀ ਹੁਣ ਜਿੱਦਣ ਅਸੀਂ ਆਏ ਤੇ ਉਦਣ ਹੀ ਚੱਲਣੀ ਇਹ ਵੀ। ਕੱਲ੍ਹ ਦੋ ਵਾਰੀ ਤਿੰਨ ਵਾਰੀ ਜੋਬਨ ਨੂੰ ਆਖਦਾ ਟਾਇਰ ਖੋਲ੍ਹ ਦੇ, ਉਹ ਨਹੀਂ ਖੁੱਲ੍ਹਾ ਉਹਨਾਂ ਕੋਲ। ਇਸ ਤਰ੍ਹਾਂ ਭੈਣ ਮੁੜ ਕੇ ਲੱਗਦਾ ਨਾ, ਫਰਕ ਤੇ ਆ ਪੈ ਜਾਂਦਾ ਜ਼ਿੰਮੇਵਾਰੀ ਦਾ। ਇੱਥੇ ਏਦਾਂ ਸਮਾਨ ਜੇ ਨਾ ਸਾਂਭੀਏ ਤੇ ਬੰਦੇ ਭਾਂਤ ਭਾਂਤ ਦੇ ਆਉਣੇ ਆ। ਉਹ ਮੁੜ ਕੇ ਸਮਾਨ ਕੋਈ ਚਾਬੀ ਉੱਥੇ ਸੁੱਟ ਦਿੰਦਾ, ਕੋਈ ਉੱਥੇ ਸੁੱਟ ਦਿੰਦਾ। ਹੁਣ ਇਹ ਮਸ਼ੀਨ ਸਾਈਡ ਤੇ ਕਰਾ ਦਾਂਗੇ। ਇੰਨੇ ਨਾਲ ਜਿੱਦਣ ਫੇਰ ਮੁੰਡੇ ਦਾ ਵਿਆਹ ਵਾ, ਜਿਹੜਾ ਆਪਣਾ ਡਰਾਈਵਰ ਵਾ, ਤੇ ਵਿਆਹ ਤੋਂ ਬਾਅਦ ਫੇਰ ਆਣ ਕੇ ਜਿਹੜਾ ਥੋੜ੍ਹਾ ਬੋਲਾ ਕੰਮ ਕਰਨਾ ਹੋਊ, ਉਹ ਕਰ ਲੈਣਗੇ। ਨਾਲੇ ਆਪਣੇ ਫਾਦਰ ਸਾਹਿਬ ਦਾ ਜਿਹੜਾ ਅਖੰਡ ਪਾਠ ਦਾ ਭੋਗ ਲੰਘ ਜੂਗਾ ਫੇਰ। ਚਲੋ, ਇਹ ਸਾਰੇ ਸਾਧਨਾਂ ਦੀ ਰਿਪੇਅਰ ਹਿਸਾਬ ਨਾਲ ਹੋਣ ਵਾਲੀ ਆ। ਪੌੜੀ ਪੁੱਤ ਤਾਂਹ ਚੁੱਕ ਦੀਂ ਮੁੜ ਕੇ ਜਦੋਂ ਥੱਲੇ ਆ ਗਿਆ ਤੂੰ। ਤੇ ਚਲੋ, ਹੁਣ ਜਾ ਸਕਦੇ ਤੁਸੀਂ। ਇਹ ਕਦੀ ਸਬਜ਼ੀ 'ਚ ਵੜੇ ਨਾ, ਆਹ ਸਬਜ਼ੀ ਸੁਬਜ਼ੀ ਦੇ ਕੰਮ ਜਵਾਨ ਨੇ ਨਾ ਸਾਡੇ ਆਉਂਦਿਆਂ ਨੂੰ ਅੱਧੇ ਕੁ ਨਿਬੇੜ ਦਿੰਦਾ। ਹੁਣ ਇਹ ਸਾਰਾ ਕੁਝ ਵੇਖਣਾ ਪਿਆ ਕਰਨਾ। ਪਰਮਾਤਮਾ ਸੂਝੀ ਬਖਸ਼ੇ, ਉਹਦੇ ਕੰਮ ਕਰਨ ਦੇ ਤਰੀਕੇ ਬਖਸ਼ੇ, ਆਪਣੇ ਆਪ ਹੀ ਚਲੋ ਸਾਰਾ ਕੁਝ ਹੋ ਜਾਂਦਾ, ਕੰਮ ਚੱਲੀ ਜਾਂਦੇ। ਬੰਦੇ ਦੀਆਂ ਯਾਦਾਂ ਹਰ ਰੋਜ਼ ਆਇਆ ਕਰਨੀਆਂ, ਜਦੋਂ ਇਹੋ ਜਿਹੇ ਕੰਮ ਕਰਿਆ ਕਰਨੇ, ਉਦੋਂ ਆ ਜਾਇਆ ਕਰਨੀ ਯਾਦ ਉਹਦੀ।
ਮਾਰਦੇ ਕੋਈ ਬਾਗ ਨੂੰ ਕੋਈ ਚੀਜ਼ ਦੀ ਲੋੜ ਹੋਵੇ। ਵੀਰ ਮੇਰੇ ਜਿਹੜੇ ਵੀਡੀਓ ਵੇਖਦੇ, ਕੋਈ ਬਾਗ ਵਾਲਾ ਵੀਰ ਹੋਵੇ, ਜੇ ਕਿਤੇ ਕੋਈ ਲੱਗਦੀ ਹੋਵੇ ਕਮੀ ਪੇਸ਼ੀ ਤੇ ਮੈਸੇਜ ਕਰ ਦਿਓ। ਚਲੋ। ਤੇ ਅੱਜ ਤੁਹਾਨੂੰ ਆਪਾਂ ਮਿਲਾਉਣੇ ਆ ਉਹ ਵੀਰ ਨਾਲ ਵੀ, ਚਲੋ, ਜਿਹਦੇ ਨਾਲ ਇਹਨੂੰ ਦੱਸਦਾ ਹੁੰਦਾ ਸੀ ਵੀ ਆਹ ਕਿਹੜਾ ਬੂਟਾ, ਕਿਹੜੀ ਸਬਜ਼ੀ, ਨਾਲੇ ਵੇਹਨੇ ਆ ਵੀ ਕਿੰਨਾ ਕੁ ਇਹਦਾ ਪਿਆਰ ਹੀ ਪਤਾ ਲੱਗ ਜੂ ਵੀ ਪਤਾ ਵੀ ਇਹਨੂੰ। ਰਾਣਾ ਜੀ, ਹੋਰ ਦੱਸੋ ਸਾਹਿਬ ਜੀ ਕਿੱਦਾਂ? ਕੀ ਹੁਣ ਤੁਹਾਨੂੰ ਕੀ ਤੰਗੀਆਂ ਆਉਂਦੀਆਂ ਉਹ ਤੋਂ ਬਿਨਾਂ?
ਸਾਨੂੰ ਵੀਰ ਜੀ ਇਹ ਪਰੇਸ਼ਾਨੀ ਆਉਂਦੀ ਆ, ਇੰਨੀ ਮੁਸ਼ਕਲ ਆਉਂਦੀ ਆ ਵੀ ਜਿੱਦਣ ਦਾ ਉਹ ਇੱਥੇ ਪੈਰ ਨਹੀਂ ਨਾ ਉਹਨੇ ਪਾਇਆ, ਉਦੋਂ ਦਾ ਇਕੱਲੇ ਬਹਿ ਕੇ ਵੀ ਜਦੋਂ ਰੰਬਾ ਫੜ ਕੇ ਥੱਲੇ ਕਿਸੇ ਕੰਮ ਨੂੰ ਹੱਥ ਪਾਈਦਾ ਜਾਂ ਬੂਟੇ ਨੂੰ ਵੇਖੀਦਾ ਜਾਂ ਪਾਣੀ ਧਾਣੀ ਵੇਖੀਦਾ, ਉਦੋਂ ਆਖੀਦਾ ਮਗਰ ਐਂ ਪਰਛਾਵਾਂ ਪੈਂਦਾ ਵੀ ਜਿੱਦਾਂ ਮਗਰ ਖੜ੍ਹਾ ਹੁੰਦਾ, ਜਿੱਦਾਂ ਅੱਗੇ ਵੱਟ ਤੇ ਬੈਠ ਕੇ ਉਹਨੇ ਪੁਰਾਣੀਆਂ ਗੱਲਾਂ ਸੁਣਾਈ ਜਾਣੀਆਂ, ਦੱਸਣਾ ਜ਼ਿੰਦਗੀ ਬਾਰੇ, ਐਦਾਂ ਪੁੱਤ ਗੁਜ਼ਾਰਾ ਕਰੀਦਾ ਹੁੰਦਾ, ਐਦਾਂ ਜਨਾਨੀਆਂ ਵੀ ਮਾੜਾ ਮੋਟਾ ਲੜਦੀਆਂ ਹੁੰਦੀਆਂ, ਕੋਈ ਗੱਲ ਨਹੀਂ, ਜਨਾਨੀਆਂ ਨਾਲ ਦਿਨ ਵੀ ਕੱਟੀ ਦੇ ਹੁੰਦੇ, ਆਪਦੇ ਬੱਚਿਆਂ ਲਈ ਵੇਖੀਦਾ, ਆਪਾਂ ਬੱਚਿਆਂ ਨੂੰ ਪਰਵਰਿਸ਼ ਕਰਨੀ ਆ, ਬੱਚਿਆਂ ਨੂੰ ਪੜ੍ਹਾਉਣਾ ਲਿਖਾਉਣਾ ਵਾ। ਤੂੰ ਸਾਡੇ ਨਾਲ ਦਿਲ ਮਿਲਿਆ ਤੇਰਾ ਸਾਡੇ ਨਾਲ, ਤੇ ਤੂੰ 10 ਸਾਲ ਟਿਕ ਕੇ ਇੱਥੇ ਲਾ, ਨਾਲੇ ਆਪਾਂ ਚਾਚਾ ਭਤੀਜਾ ਦੋਵੇਂ ਟਾਈਮ ਪਾਸ ਕਰਦੇ ਰਹਿੰਦੇ ਆਂ, ਨਾਲੇ ਗੱਲਾਂ ਬਾਤਾਂ ਕਰਦੇ ਰਹਿੰਦੇ ਆਂ, ਨਾਲੇ ਕੁਛ ਤੇਰਾ 10 ਸਾਲਾਂ 'ਚ ਬਣ ਜੂਗਾ, ਨਾਲੇ ਸਾਨੂੰ ਬੰਦੇ ਦੀ ਹੋਰ ਕਿਤੇ ਲੋੜ ਨਾ ਪਊਗੀ। ਤੇ
ਕਿ ਜਾਂ ਇੱਕ ਬੰਦੇ ਨੂੰ ਦੱਸਣਾ ਪੈਣਾ ਕਿ ਜਾ ਹੁਣ ਤੈਨੂੰ ਪਤਾ ਵਾ।
ਹੁਣ ਮੈਨੂੰ ਜੀ ਇੱਥੋਂ ਤੱਕ ਨੌਲੇਜ ਸਮਝਾਉਂਦਾ ਹੁੰਦਾ ਸੀ ਵੀ ਜਿੱਦਾਂ ਰੱਬ ਨੇ ਇਹ ਗੱਲ ਪਤਾ ਸੀ ਉਹਨੂੰ ਜਾਂ ਕਰਾਉਂਦਾ ਸੀ ਮਾਲਕ ਉਹ ਤੋਂ ਵੀ ਮੈਂ ਛੱਡ ਜਾਣਾ ਸਾਥ ਇਹਦਾ। ਮੈਨੂੰ ਨਰਸਰੀ ਦੇ ਵਿੱਚ ਜਿਹੜਾ ਜਿੱਦਾਂ ਐਦਾਂ ਦੇ ਜਿਹੜੇ ਪੌਦੇ ਆ, ਜੋ ਵੀ ਕੁਛ ਵੀ ਫੁਲਵਾੜੀ ਦੇ ਵਿੱਚ ਜੋ ਲੱਗੇ ਆ ਇਸ ਟਾਈਮ ਤੇ, ਆਪਣੇ ਕੀਵੀ ਫਲ ਤੋਂ ਬਗੈਰ ਇੱਕ ਬਸ ਸਭ ਫਲ ਲਾਏ ਆ। ਇਹ ਡਰੈਗਨ ਫਰੂਟ ਲਾਏ ਆ, ਡਰੈਗਨ ਫਰੂਟ ਲਾਏ ਆ ਉਹਨੇ ਅੱਜ ਤੋਂ 5 ਸਾਲ ਪਹਿਲੋਂ, ਮੈਨੂੰ 2 ਸਾਲ ਹੋ ਗਏ ਉਹਦੇ ਨਾਲ ਰਹਿੰਦੇ ਨੂੰ। ਤੇ ਉਹਨੇ ਡਰੈਗਨ ਫਰੂਟ ਪਰ ਲੱਗ ਚੁੱਕੇ ਸੀ, ਪਰ ਅੱਜ ਕੱਲ੍ਹ ਗਰਮੀ ਦੇ ਵਿੱਚ ਲੱਗੇ ਸੀ, ਜਾਣੀ ਗਰਮੀ ਦੇ ਵਿੱਚ ਲੱਗ ਕੇ ਮੈਨੂੰ ਸੁਕਾਉਂਦਾ ਵੀ ਰਿਹਾ ਵਾ। ਮੈਂ ਸਗੋਂ ਤੋੜਨਾ ਨਾ, ਮੈਂ ਆਖਣਾ ਨਹੀਂ, ਚਾਚੇ ਹੁਣ ਆਪ ਤੇ ਜੇ ਇੰਨੇ ਚਿਰ ਦੇ ਸਾਂਭਦੇ ਆ ਤੇ ਮੂੰਹ ਨਹੀਂ ਲਾਇਆ ਤੇ ਮੈਂ ਕਿਉਂ ਤੋੜਾਂ।
تے مینوں سگوں اوہنے آکھنا، مینوں آکھنا، "پت توں توڑ کے کھا لیندا، تینوں کیہڑا اسیں ڈکن لگے آں۔" میں آکھنا، "چاچا، جے میں ایداں چیزاں توڑن لگ پیا، فیر میرا تے وشواس گواچ جو۔" آہندا، "نہیں، پتا ای ہوندا بندے دا کیہو جیہا بندہ کوئی۔" تے مینوں ہریک چیز بارے دسنا اوہنے، جداں وی لاؤنی، آہ چیز کداں لاؤنی آ، ایہنوں آپاں پانی کس طرح لاؤنا وا۔ میں اوہدیاں نوٹ کری گیا۔ اج مینوں اوہدیاں جس طرح من دے وچ آؤندیاں گلاں وی اوہدی گھاٹ اینی محسوس ہوئی آ، بہت زیادہ گھاٹ محسوس۔
دیکھو جی، چلو میں تہاڈے نال اگے وی گلاں کردا ہوندا وی آپاں نوں ہر اک بندے نوں گھاٹ محسوس ہوئی آ تے ہونی اودوں آ وی دنیاداری ایداں دی آ، جدوں آپاں کوئی وی کم کریا کرنا تے اودوں آپاں نوں اوہدی یاد آیا کرنی، کرنا پینا، پر دنیاداری دے وچرنا وی پینا، گانہہ وی ودھنا پینا۔ دنیاداری چیز ای ایداں دی، ایتھے کئی بندے آئے تے کئی گئے۔ ہاں، اپنا فرض ایہہ آ وی جو کم کر گیا تے جو آپاں نوں دس گیا، اوہدے مطابق آپاں نوں چلنا پینا۔ تے فائدہ ای فیر آ، آپاں گانہہ ودھاں گے تے اوہدی سوچ نوں ہور گانہہ کھڑاں گے۔ فیر پتا لگنا وی آپاں اوہنوں کنا پیار کردے آں۔ گلاں کرن دا جیہڑا مطلب اوہ وکھرا وا۔ دکھ وی آؤنے آ، بڑے بڑے دکھ آئے اپنے گرو گوبند سنگھ سچے پاتشاہ توں وڈا کسے نوں دکھ نہیں آیا۔ اپنا جیہڑا سکھ اتہاس آ نا، ایہدے وچ بلیدان، صبر، سنتوکھ، تیاگ، ہر اک چیز درسائی آ وی زندگی دے وچ سکھ تے دکھ اک دو پہلو آ، اوہ آؤندے رہنے آ۔ وی کنے دکھ دے وچ، سکھ دے وچ تے بندہ ہر اک آہندا وی واہگرو تیرا بھانا مٹھا لگے۔ ہن دکھ دے وچ وی آپاں نوں ایہو ای کہنا پینا، تیرا واہگرو بھانا مٹھا لگے۔ تے ایہہ اودوں لگنا جے آپاں اوہدے نام سمرن نال جڑاں گے تے جیہڑی اوہدی سوچ سی اوہنوں آپاں گانہہ ودھا کے تے گانہہ توراں گے۔ یاداں تے آؤندیاں رہنیاں، باغ دے وچ آئی دا، ایہدے کول، ہن ایہدے کول آپاں کھلوندے آں، دوجے بھرا کھلوندے آ، آؤندے آں، گلاں جے ہولی ہولی کراں گے، سوچاں گے، کردے رہواں گے تے باقی ایداں ای کم چلی جانے۔ واہگرو پرماتما اوہنوں آپدے چرناں چ نواس بخشے، جیہڑے کم کر گیا اوہو جیہے مطابق اوہنوں نواس اوہنے بخش وی دتا۔ چلو ودھیا، تے چلو یاداں رہ جانیاں تے باقی ہن کم کاج چلی جاندے آ۔
بہت جی، یاد ایتھوں تک آؤندی آ وی میریاں جدن دھائیں نکلیاں، جدن مینوں تڑکے مینوں 7، 7:30 وجے فون لا دیندا ہوندا سی وی ہاں رانے، اج آؤنا کہ نہیں۔ جدوں چاہ پانی لے کے وی آؤنا، اودوں وی اوہنے آن کے تے بلٹ دی آواز وی میں سن لیندا ہوندا سی تے میں سوچنا وی ہور وی ہو سکدا بلٹ تے، تے پر مینوں ایتھوں دوروں دکھدا نہیں ہوندا۔ تے اوہنے آن کے تے بلٹ دے اتے بند کر کے تے اوہنے آواز دے دینی، "رانے، چاہ پئی تیری، روٹی پئی آ۔" تے میں آکھنا، "چاچا جی آؤنا۔" تے اوہنے کئی وار آکھنا وی میں رکھ کے پت چلیا، مینوں کم آ، تے توں روٹی پانی آپدا چھک لئیں، اوہ ایتھے نہ لگا رہیں، ایہہ کم چلدے رہنے آ، ایہہ کم کوئی نہیں، تھوڑا وی ہو جاؤگا۔ اج توں تماں کردا کئی واراں، لک توں توں تنگ رہنا، میں تیرے واسطے دوا وی لیا کے دؤں گا۔ اک دو واری اوہنے مینوں ਆਪਦੇ وی اوہدے لک چ درد ہوندی سی تے اوہنے مینوں آپدیاں خوراکاں گھروں دتیاں وی آہ کھا کے ویکھ لے، جے ایہناں نال فرق پے گیا تے جلندھروں میں 1000 دا پتا آؤندا اوہ، تے اوہ میں پت تینوں دو چار پتے لیا دوں۔ تے مینوں اوہنے کھوائے وی، اوہدے نال فرق وی پے گیا۔ پر مینوں اینا نہیں سی پتا وی مینوں ایتھوں تک اوہنے پیار پا کے، اینا پریم پا کے میرے نال، تے مینوں اینا وی اوہنے کھڈا ٹوآ دے جانا۔ تے مینوں اج ایہی گھاٹ محسوس ہوندی آ وی مالکا، چلو جو تیرا بھانا مٹھا کر کے مننا پینا وا، پر اوہدی روح نوں جیہڑی شانتی بخشی سی آپدے چرناں نال لاویں۔ واہگرو جی کا خالصہ، واہگرو جی کی فتح۔
لا لو، اوہنے گرمیاں والی سبزی دی ساری پنیری تیار کر کے لفافے بھر کے لائی آ۔
لائی۔
وی جدن بس ماڑا جیہا موسم چینج ہوندا وا فروری دے حساب نال اخیر جیہے چ، اودوں ای آپاں لا دینی آ۔ آہ سوچاں جیہڑیاں نا، مینوں تے اج پتا لگا وی آہ پنیری لائی، میں نا ای کوئی ول وُل لائی آ، پر ساری سبزی دی پنیری تیار کیتی آ۔ ہن کھرلیاں کر کے صاف، فیر وپن پائے گا پٹھا۔ سونیا۔
खुरली ये सब साफ करता ही नहीं।
ایہہ نہیں کردے انگریز ہونی۔
ये दो बार इसको साफ किया हूँ, एक बार तैयार करवाया मैंने फिर।
اوہی نا، ہن تہانوں بھیت آ گیا نا، اس طرح ایں صاف کیتی۔ سویرے کتے کر کے جاندے نا تے ایں سک جانی ایہہ۔ اک تہانوں اج جھاڑو منگا کے دیندا وڈے توں، ہے نا، ڈنڈے والے مارن مورن نوں۔ ایں کڈھ میرا پت۔
ایتھے جمع کر دتا یار۔
اوہ تھلے کر نا، تھلے۔ اوہ ایتھے کیتا اوہنے، فیر تینوں آن کے رولا پاؤنا وا بڑے سردار نے۔ ایہدے اک تھاں جمع کردے وا۔ اوہ ونڈ جیہا جم جم کے مڑ کے نا پٹھیاں مشک آؤن ڈیہہ پیندا، فیر ڈنگر پٹھے نہیں کھاندے۔ باقی سارے اپنے دھپے بدھے آ، ہن ایہناں نوں کتر کے پٹھے پا دینے۔